ਦੇਖੋ, ਸੰਵਿਧਾਨ ਕਾਂਗਰਸ ਪਾਰਟੀ ਨੇ, ਕੰਸਟੀਚੁਐਂਟ ਅਸੈਂਬਲੀ ਨੇ ਔਰ ਬਾਬਾ ਸਾਹਿਬ ਅੰਬੇਦਕਰ ਦੀ ਜਿਹੜੀ ਪ੍ਰੈਜ਼ੀਡੈਂਟਸ਼ਿਪ ਸੀ, ਉਹਦੇ 'ਚ ਡਰਾਫਟਿੰਗ ਹੋਈ ਸੀ ਔਰ ਅੱਜ ਕੰਸਟੀਚੁਐਂਟ ਅਸੈਂਬਲੀ 'ਚ ਪਾਸ ਹੋਇਆ ਸੀ। ਮੈਂ ਉਹਦੇ ਲਈ ਸਾਰੇ ਹਿੰਦੁਸਤਾਨ, ਪੰਜਾਬ ਦੇ ਕੰਸਟੀਚੁਐਂਸੀ ਦੇ ਵਾਸੀਆਂ ਨੂੰ ਵਧਾਈ ਦਿੰਦਾ। ਸੰਵਿਧਾਨ 'ਚ ਇੱਕ ਇਹੋ ਜਿਹਾ ਹਿੰਦੁਸਤਾਨ ਦਾ ਸੰਵਿਧਾਨ ਹੈ ਜਿਹਦੇ 'ਚ ਸਭ ਨੂੰ ਬਰਾਬਰੀ ਦਾ ਹੱਕ ਹੈ, ਸਭ ਨੂੰ ਇੱਕੋ ਤਰ੍ਹਾਂ ਦੇ ਹੱਕ ਨੇ, ਹਰ ਤਰ੍ਹਾਂ ਦਾ ਹੱਕ ਆ। ਪਰ ਅੱਜ ਜਿਹੜਾ ਸਭ ਤੋਂ ਵੱਡਾ ਅਫਸੋਸ ਦੀ ਗੱਲ ਆ ਕਿ ਜਿਹੜੀ ਪਾਰਟੀ, ਜਿਹੜੇ ਲੋਕ ਇੰਨੇ ਸਾਲ ਤੱਕ ਸੰਵਿਧਾਨ ਨੂੰ ਮੰਨਦੇ ਨਹੀਂ ਸੀ, ਉਹ ਅੱਜ ਸੰਵਿਧਾਨ ਨੂੰ ਅਪਰੋਪਰੀਏਟ, ਮਤਲਬ ਟੇਕ ਓਵਰ ਕਰਨ ਦੀ ਕੋਸ਼ਿਸ਼ ਕਰ ਰਹੇ, ਹਰ ਚੀਜ਼ 'ਚ ਕਾਨੂੰਨ ਤੋੜਦੇ ਆ। ਕਿਹੜਾ ਕਾਨੂੰਨ ਹਿੰਦੁਸਤਾਨ 'ਚ ਇਸ ਕੇਂਦਰ ਸਰਕਾਰ ਨੇ, ਮੋਦੀ ਸਰਕਾਰ ਨੇ ਮੰਨਿਆ? ਲੇਕਿਨ ਅੱਜ ਸੰਵਿਧਾਨ ਦਾ ਦਿਨ ਮਨਾਉਣ ਦੀ ਕੋਸ਼ਿਸ਼ ਕਰਦੇ ਆ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਦਿਨ ਮਨਾਉਣ ਦੀ ਬਜਾਏ ਤੁਸੀਂ ਸੰਵਿਧਾਨ ਨੂੰ ਮੰਨਣਾ ਸ਼ੁਰੂ ਕਰੋ, ਆਮ ਲੋਕਾਂ ਦੇ ਕੰਮ ਕਰਨਾ ਸ਼ੁਰੂ ਕਰੋ, ਮਹਿੰਗਾਈ ਘੱਟ ਕਰੋ, ਅਨਇੰਪਲੋਇਮੈਂਟ ਘੱਟ ਕਰੋ ਔਰ ਆਪੋਜੀਸ਼ਨ ਪਾਰਟੀਆਂ ਨਾਲ ਜ਼ਿਆਦਤੀ ਘੱਟ ਕਰੋ। ਤੁਸੀਂ ਲੋਕਾਂ ਦੀ ਕੋਈ ਸੁਣਵਾਈ ਨਹੀਂ ਕਰਦੇ ਹੈਗੇ ਔਰ ਉਹ ਕੰਮ ਸ਼ੁਰੂ ਕਰੋ, ਕਿਉਂਕਿ ਜੋ ਸੰਵਿਧਾਨ ਨੇ ਕਿਹਾ, ਸੰਵਿਧਾਨ ਨੇ ਕਿਹਾ ਸਾਰਿਆਂ ਨੂੰ ਬਰਾਬਰੀ ਦਾ ਹੱਕ ਮਿਲੇ, ਗਰੀਬੀ ਹਟੇ, ਬੇਰੁਜ਼ਗਾਰੀ ਹਟੇ, ਕਿ ਉਸ ਕੰਮ ਤੇ ਲੱਗੋ।
लेकिन सर, क्या लगता है कि संसद नहीं चल रही है, विपक्ष मुद्दों पर, कई मुद्दों पर चर्चा करना चाहता है, चाहे अडानी मुद्दा हो, संभल मुद्दा हो, क्या पक्ष नहीं चाहता कि इस मुद्दे पर चर्चा हो?
ਬਿਲਕੁਲ ਚਾਹਤੇ ਹਾਂ, ਅਸੀਂ ਚਾਹੁੰਦੇ ਹਾਂ। ਕੱਲ ਸਵੇਰੇ ਸਭ ਤੋਂ ਪਹਿਲਾਂ ਅਸੀਂ ਜਿਹੜੀ ਜੁਆਇੰਟ ਪੋਲੀਟੀਕਲ ਪਾਰਟੀਆਂ ਦੀ ਮੀਟਿੰਗ ਹੋ, ਉਹਦੇ 'ਚ ਵੀ ਮੁੱਦਾ ਚੱਕਿਆ। ਕੱਲ ਜਦੋਂ ਪਾਰਲੀਮੈਂਟ ਸ਼ੁਰੂ ਹੋਈ, ਸ਼ੁਰੂ ਹੋਣ ਤੇ ਹੀ ਕਿਹਾ ਕਿ ਸਾਹਿਬ, ਅਸੀਂ ਆ ਅਡਾਨੀ ਮੁੱਦੇ ਤੇ, ਸੰਭਲ ਮੁੱਦੇ ਤੇ, ਦੂਸਰੇ ਬਹੁਤ ਸਾਰੇ ਮੁੱਦੇ, ਅਸੀਂ ਉਹਨਾਂ ਤੇ ਡਿਸਕਸ਼ਨ ਕਰਨਾ ਚਾਹੁੰਦੇ ਹਾਂ, ਸਪੀਕਰ ਸਾਹਿਬ ਤੁਸੀਂ ਟਾਈਮ ਸੈੱਟ ਕਰ ਦਿਓ। ਉਹਨਾਂ ਨੇ 1 ਮਿੰਟ ਨਹੀਂ ਲਾਇਆ ਔਰ ਪਾਰਲੀਮੈਂਟ ਐਡਜੌਰਨ ਕਰਤੀ। ਤੇ ਉਹ ਤਾਂ ਆਪ ਹੀ ਨਹੀਂ ਚਾਹੁੰਦੇ ਹੈਗੇ। ਅਸੀਂ ਚਾਹੁੰਦੇ ਹਾਂ ਕਿ ਉਹਦੇ ਤੇ ਪੂਰੀ ਬਹਿਸ ਹੋਵੇ। ਅਸੀਂ ਦੱਸਣਾ ਚਾਹੁੰਦੇ ਹਾਂ ਕਿ ਕਿਸ ਤਰ੍ਹਾਂ ਕਰੋਨੀ ਕੈਪੀਟਲਿਜ਼ਮ, ਕਿਸ ਤਰ੍ਹਾਂ ਪੱਖਪਾਤ ਚੱਲ ਰਿਹਾ, ਕਿਸ ਤਰ੍ਹਾਂ ਕੁਝ ਕੰਪਨੀਆਂ ਨੂੰ ਸਾਰੇ ਹਿੰਦੁਸਤਾਨ ਦੇ ਪਬਲਿਕ ਸੈਕਟਰ ਔਰ ਹਰ ਚੀਜ਼ ਇਨਫਰਾਸਟ੍ਰਕਚਰ ਦੀ ਦਿੱਤੀ ਜਾ ਰਹੀ ਹੈ। ਉਹ ਅਸੀਂ ਪਾਰਲੀਮੈਂਟ 'ਚ ਦੱਸਣਾ ਚਾਹੁੰਦੇ ਹਾਂ ਔਰ ਜੋ ਅਮਰੀਕਾ 'ਚ ਹੋਇਆ ਉਹ ਵੀ ਦੱਸਣਾ ਚਾਹੁੰਦੇ ਹਾਂ, ਪਰ ਲੋਕਾਂ ਨੂੰ ਪਤਾ ਤਾਂ ਲੱਗੇ। ਪਰ ਉਹ ਗੱਲ ਤੇ ਹੀ ਨਹੀਂ ਆਉਂਦੇ ਹੈਗੇ ਬੀਜੇਪੀ ਵਾਲੇ ਔਰ ਕੇਂਦਰ ਸਰਕਾਰ।
क्या जिस तरीके से 5 बिल की बात की जा रही है कि वक्फ बोर्ड का बिल सबसे मेन बिल है, क्या लेकर विपक्ष, अगर आप लोगों की बात करें, सहमत है आप लोग?
ਨਹੀਂ, ਮੈਂ ਇਹ ਕਹਿਣਾ ਚਾਹੁੰਦਾ, ਅਜੇ ਜੇਪੀਸੀ ਨੇ ਰਿਪੋਰਟ ਨਹੀਂ ਦਿੱਤੀ। ਜੇਪੀਸੀ ਦੀ ਰਿਪੋਰਟ ਕੁਝ ਵੀ ਹੋ ਸਕਦੀ ਆ। ਇਹਦਾ ਮਤਲਬ ਜੇਪੀਸੀ ਚੇਅਰਮੈਨ ਬੀਜੇਪੀ ਦਾ ਹੈਗਾ, ਇਹਨਾਂ ਨੂੰ ਪਤਾ ਕਿ ਕਿਹੜੀ ਰਿਪੋਰਟ ਬਣਨੀ ਆ। ਪਹਿਲਾਂ ਹੀ ਇਹਨਾਂ ਦੇ ਮਿਨਿਸਟਰ ਔਰ ਸਭ ਲੋਕ ਕਹੀ ਜਾ ਰਹੇ ਕਿ ਅਸੀਂ ਤਾਂ ਉਹਨੂੰ ਪਾਸ ਕਰਾਂਗੇ। ਤੁਸੀਂ ਕਿਵੇਂ ਪਾਸ ਕਰੋਗੇ ਜਦੋਂ ਤੱਕ ਜੇਪੀਸੀ ਨੇ ਰਿਪੋਰਟ ਨਹੀਂ ਦਿੱਤੀ ਹੈਗੀ? ਹਰ ਚੀਜ਼ ਨੂੰ ਪ੍ਰੀਐਮਪਟ ਕਰਦੇ ਆ, ਕੋਈ ਕਾਨੂੰਨ ਕਾਇਦਾ ਨਹੀਂ ਮੰਨਦੇ। ਜੇਪੀਸੀ ਦਾ ਸਿਧਾਂਤ ਹੈ ਕਿ ਜਦੋਂ ਤੱਕ ਉਹ ਕਮੇਟੀ ਰਿਪੋਰਟ ਨਾ ਦੇ ਦੇ, ਪਾਰਲੀਮੈਂਟ 'ਚ ਰੱਖੀ ਨਾ ਜਾਵੇ, ਉਦੋਂ ਤੱਕ ਉਹ ਕਾਨੂੰਨ ਪੇਸ਼ ਨਹੀਂ ਹੋ ਸਕਦਾ। ਇਹ ਕਹਿ ਰਹੇ ਨਹੀਂ ਅਸੀਂ ਪਾਸ ਕਰਾਂਗੇ, ਇਹਦਾ ਮਤਲਬ ਇਹ ਤਾਂ ਮਨ ਬਣਾ ਕੇ ਬੈਠੇ ਹੈਗੇ ਆ।